ਹਾਂਜੀ ਯਾਰ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਆ ਗਏ ਨੁੰਨੇ ਦੀਆਂ ਬਾਰੀਆਂ ਫੜਨ, ਅੰਦਰ ਬਣੀਆਂ ਬੰਗਾਂ, ਉਹ ਵੀ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਕਰਦੇ ਬਾਈ ਨਾਲ ਗੱਲਬਾਤ, ਆਟੋ ਵੈਲਡ ਕਰੀ ਜਾਂਦਾ ਉਹ, ਚੱਲ ਆਇਓ ਅੰਦਰ ਚੱਲਦੇ ਆ।
ਵੈਲਡਿੰਗ ਕਰੀ ਜਾਂਦਾ ਬਾਈ।
ਹਾਂਜੀ, ਕੀ ਹਾਲ ਆ?
ਕਰਦੇ
ਲਓ ਜੀ, ਆਹ ਦੇਖ ਲਓ ਤੁਸੀਂ, ਬਾਰੀਆਂ ਕਹਿੰਦੇ ਨੁੰਨੇ ਦੀਆਂ ਆਹ ਪੰਗਾ, ਇਹਨਾਂ ਨੂੰ ਇੱਥੇ ਲੰਮੀਆਂ ਪਾਉਣੇ ਤੇ ਜਾਲੀ ਵੀ ਲਾਉਣੀ ਹੈ ਨਾ ਫਿਰ ਇਹਨਾਂ ਤੇ। ਤੇ ਅੰਦਰਲੇ ਪਾਸੇ ਲਾਉਣੀ ਸੀਗੀ ਆਪਾਂ, ਹਨਾ?
ਅੰਦਰਲੇ ਪਾਸੇ ਲਾਉਣੀ ਸੀ।
ਐਂ ਪਾ ਫਿਰ।
ਇਧਰਲੇ ਪਾਸਾ ਬਾਹਰ ਆ ਗਿਆ।
ਕਬਜੇ ਫਿਰ ਬਾਹਰ ਆਉਣੇ ਨੇ। ਤੇ ਆ ਲਓ, ਉਹ ਜਾਲੀ ਸਾਈਡ ਤੇ ਕਰ ਬਾਈ। ਆ ਲਓ ਜੀ, ਇਹਦੇ ਉੱਤੇ ਰੱਖਦੇ ਹਾਂ ਹੁਣ ਆਪਾਂ ਜਾਲੀ।
ਆਹੀ ਸੀ, ਮੈਂ ਕਹਣਾ ਆ ਸੀ।
ਇਹ ਦੇਖ ਲਾ, ਉਹੀ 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 ਉਹੀ, ਉਹ ਪਰਲੇ ਵੀ ਉਹੀ ਆ ਲਿਆ ਦੇ
ਕਿਹੜੀ ਹੈ? ਸਾਲੀ ਥੋੜੀ ਜਿਹੀ ਨਹੀਂ ਲੱਗਦੀ ਏ।
ਹੈਂ। ਨਹੀਂ ਨਹੀਂ, ਇੱਥੋਂ ਕਿੱਥੇ ਜਾਣੀ ਹੈ? ਹਾਂ,
ਦਾ ਯਾਰ ਮੈਂ ਤੇ
ਚੱਲ ਚੱਲ, ਇਹ ਲਾ ਕੇ ਲੈ ਕੇ ਚੱਲਦੇ ਹਾਂ, ਹੁਣ ਸਿੱਧੀ ਕਰਾਉਣੀ।
ਜਦੋਂ ਆਪਾਂ ਲਾਉਣ ਲੱਗੇ ਤੈਨੂੰ ਦਿਖਾਵਾਂਗੇ।
ਹਾਂ
ਤੇਰੇ ਵਾਲੀ ਵੀ ਆਪੇ ਟੰਗੀ ਭਾਰੀ।
ਹਾਂ ਹਾਂ, ਆਪੇ ਆਪੇ। ਆਹ ਨਾ ਮਸ਼ੀਨ ਜੀ ਪਈ ਹੈ, ਇਹਦੇ ਨਾਲ ਨਾ ਦੋ ਸੱਲ ਕਢਾ ਲੈਂਦੇ ਆਪਾਂ, ਦੋ ਦੋ ਉਹ ਜਿਹੜੀਆਂ ਨਾਲ ਦੀਆਂ ਫੱਟੀਆਂ ਲਵਾਈਆਂ, ਉਹਦੇ ਨਾਲ ਫਿਰ ਉਹਦੇ ਵਿੱਚ ਟੋਪੀ ਵਾਲੇ ਕਿੱਲ ਜੇ ਪਾ ਕੇ ਕੱਸ ਦਾਂਗੇ ਬਾਰੀਆਂ ਜਾ ਕੇ, ਹਨਾ। ਤੇ ਬਾਰੀਆਂ ਹੁਣ ਉਹ ਲਾਉਣੇ ਬਾਈ ਤੋਂ ਜਾਲੀ ਹੋਵੇ, ਆਟੋ ਜਿਹਾ ਵੈਲਡ ਕਰੀ ਜਾਂਦਾ ਉੱਥੇ। ਲਓ ਜੀ, ਨੁੰਨਾ ਬਾਈ ਕਹਿੰਦਾ ਵਿਹਲੇ ਬੈਠੇ ਸੀ ਹਨਾ, ਉਹਦੀਆਂ ਪੀਪਾਂ ਪੂਪਾਂ ਆਈਆਂ ਸਾਫ਼ ਕਰ ਦਿੰਨੇ ਆ ਵੇ ਸਪਰੇਅ ਵਾਲੀਆਂ। ਲੈ ਬਾਈ, ਆ ਕੱਪੜਾ ਕੁੱਪੜਾ ਤਾਂ ਬੰਦਾ ਤੇਰੇ ਮਾਰਨ ਲੱਗ ਗਿਆ, ਠੀਕ ਆ। ਇੰਨਾ ਕਾ ਤੈਨੂੰ ਅਸੀਂ ਹੈਲਪ ਕਰ ਦਿੰਨੇ ਆ, ਤਾਂ ਵੀ ਮਾਰਦੇ ਮਾੜਾ ਜਿਹਾ।
ਪਰ ਤੂੰ ਜਾਲੀ ਨਹੀਂ ਜਾਲੀ।
ਹਾਂ, ਆ ਕਰ ਲੈ ਬਾਈ, ਕੋਈ ਨਾ ਲਵਾ ਦੀ ਯਾਰ ਫਿਰ।
ਆ ਵੇ ਕਿੰਨੀ ਮਿੱਟੀ ਮੁਕੇਸ਼। ਹੈਲੋ, ਇੱਧਰ ਵੇ।
ਭੀੜ ਹੈਗੀ ਆ ਭੈਣ।
ਆਹ ਨਹੀਂ ਕਰਦਾ।
ਨਹੀਂ ਪਾ ਕੇ ਕੰਮ ਤੇ ਜਾਂਦੇ ਯਾਰ।
ਪਿਆ ਕੀ ਸੇਵਾ
ਦੇਖ ਲਓ ਯਾਰ ਭਰਾ ਯਾਰ,
ਚੱਲ ਕੋਈ ਨਾ, ਹੁਣ ਕਰਾ ਲੈਂਦੇ ਆਪਾਂ, ਚੱਲਦੇ ਆਂ। ਬੱਲਿਓਂ ਵੀਰੇ ਤੇ ਲੈਟ ਤੋਂ ਲੈ ਅੱਧੀ ਫੁੱਟ ਚੱਕ ਜਾਂਦੇ ਆ।
ਬਸ ਸਹੀ ਆ।
ਆ ਇੱਕ ਹੀ ਆ ਵੇ
ਹੋਰ ਤੈਨੂੰ ਫਲੋਰ ਨਾ ਲਾਣਾ ਇੱਥੇ ਦੂਜਾ।
ਫਲੇਵਰ ਗੇਮ ਕਿਹੜਾ ਹੁੰਦਾ ਫਲੇਵਰ? ਆ ਵੇਖੋ ਇੱਧਰ, ਆ ਵੇ ਲੋਕ ਨਹੀਂ ਜੜ ਬੈਲਟ ਕਰਾ ਦੋ, ਤੁਹਾਨੂੰ ਦਿਖਾਏ ਸੀਗੇ। ਆ ਜਾਲੀ ਹੁਣ ਆਪਾਂ ਆਏ ਆ ਹੌਲੀ ਹੌਲੀ। ਆਹ ਤਾਂ ਕੰਮ ਉਲਟ ਨਹੀਂ ਹੋ ਗਿਆ?
ਜਿਹੜਾ ਹੁਣ ਤੂੰ ਕੀਤਾ ਤੇ ਡਬਲ ਹੋ ਜੂਗੀ ਵੀਡੀਓ ਹਨਾ।
ਚੜਦੀ ਨਾ ਉਧਰ ਨਾ ਇੱਧਰ ਲੈ।
ਆ ਖਿੱਚ ਤਾਂ ਸਹੀ ਇੱਧਰ।
ਉਹ ਨਹੀਂ ਨਹੀਂ, ਇੱਧਰੋਂ ਨਾ ਇੱਧਰੋਂ ਲੈ, ਪਰ ਨਹੀਂ ਇਹ ਜਿੰਨਾ ਟਾਈਮ ਕੱਟੀ ਨਾ ਜਾਂਦੀ। ਆਹ ਵੀ ਡੱਬੀ ਹੁਣ ਪੂਰੀ ਹੁਣ।
ਓਏ ਆ ਤੈਨੂੰ ਕੋਈ ਜਨਾ ਵਿਚਾਲੇ ਹੈਗੀ ਆ।
ਆਹੋ, ਜਿੰਨਾ ਟਾਈਮ ਪੂਰੀ ਨਹੀਂ ਖਿੱਚੀ ਜਾਂਦੀ ਆ, ਇੱਧਰ ਨੂੰ ਕਰਕੇ ਲੱਗ ਜੂ ਨਾ।
ਆ ਵੇ ਇਹਦੇ ਕਾਰਨ। ਹਾਂ
ਚੱਕ ਬਾਈ ਕੈਂਚੀ ਕੱਟ ਦੇਣਾ, ਵੱਢ ਪਰੇ ਯਾਰ ਇਹਨੂੰ, ਨਵੇੜ ਕੰਮ।
ਕਿੰਨੀ ਹੋ ਗਈ?
ਦੇਖ ਲੈ। ਹਾਂ ਹਾਂ, ਬਸ ਇੱਥੋਂ ਅੱਧੇ ਤੇ ਚੜਾ ਹੋ ਜਾਣਾ ਬਸ, ਬਹੁਤ ਆਉਣੀ ਆਉਣੀ।
ਆ ਜਾਣੀ ਅੱਧੀ ਅੱਧੀ ਇੱਧਰ ਆ। ਕਿੰਨੀ ਆ ਇਹ? 4 ਫੁੱਟ ਆ।
ਹਾਂ, ਜਾਲੀ।
ਔਰ ਨੇ ਕੈਮਰਾ ਰੱਖੋ, ਬੈਠ ਵਾਲਾ ਸਮਾਨ ਜਿਹਾ ਲਾ ਲਓ ਫਿਰ। ਲਓ ਜੀ, ਬਾਈ ਕਹਿੰਦਾ ਗ੍ਰਾਈਂਡਰ ਨਾਲ ਹੀ ਵੱਢ ਦਨੇ ਜਾਲੀ। ਉਹ ਬਸ ਨਿਸ਼ਾਨ ਉਹਨੇ ਲਾ ਲਿਆ ਮਾਰਕਰ ਨਾਲ, ਐਂ ਸਿੱਧੇ ਵੀ ਕਹਿੰਦਾ ਚੱਕ ਦੇਣੀ ਆ। ਤੁਰਿਆ ਆਉਂਦਾ, ਤੁਰਿਆ ਆਉਂਦਾ, ਤੁਰਿਆ ਆਉਂਦਾ, ਤੁਰਿਆ ਆਉਂਦਾ। ਮਿੰਟੋ ਮਿੰਟ ਆਪਾਂ ਬੈਟ ਨਾਲ ਕੱਸ ਦਨੇ ਆ ਫਿਰ। ਖਿੱਚਦੇ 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 ਦੇਖੋ, ਨਾਲੇ ਪੱਧਰ ਪੱਧਰ ਪੂਰੀ ਐਂਡਲੈਸ ਕੱਟੀ ਜਾਂਦੀ ਹੈ। ਇਹ ਵੱਜਣਾ ਮਿੰਟ ਹੀ ਆ। ਲਓ ਜੀ, ਕਰਤੇ ਦੋਨੇ ਟੋਟੇ। ਇੱਥੇ ਹੀ ਲੈ ਕੇ ਚਾਨਣੇ ਬਾਰੀਆਂ। ਲਓ ਜੀ, ਜਾਲੀ ਕਾਸਤੀ ਆਪਾਂ ਦੋਨੇ ਪਾਸੇ, ਇੱਧਰ ਵੀ ਇੱਧਰ ਵੀ। ਆਹ ਲਾ ਦੇ ਐ ਨਾਟ ਬੈਠਣਾ। ਬਾਕੀ ਤੁਹਾਨੂੰ ਇਹ ਤੇ ਵੀ ਦਿਖਾਉਣੇ, ਇੱਕ ਪਾਸੇ ਲਾ ਤੇ ਆ, ਬਾਕੀ ਨੂੰ ਨਾਟ ਤਾਂ ਹੋਰ ਲੈਣ ਗਿਆ ਵਿਆ ਤੇ ਉਹ ਵੀ ਲਾ ਦਿੰਨੇ ਆ। ਚਾਰ ਚਾਰ ਲਾਤੇ ਇੱਥੇ, 1, 2, 3 ਤੇ 4। ਬਾਕੀ ਕੁਛ ਇੱਧਰ ਤੇ ਕੁਛ ਇੱਧਰ ਲਾ ਦਿੰਨੇ ਹਨਾ। ਲਓ ਜੀ, ਆਹ ਲਾਸਟ ਬਾਰੀ ਰਹਿ ਗਈ ਸੀ, ਇੱਕ ਤਾਂ ਰੈਡੀ ਕਰਤੀ ਆ, ਦਿਖਾ ਦੇ।
ਚੱਕੋ ਵੀ।
ਕੈਮਰਾ ਕਰਕੇ ਦਿਖਾ ਦਿੰਦੇ, ਬਾਹਰ ਕੱਢ ਲੈਂਦੇ ਇਹ। ਆਹ ਦਿਖਾ ਇੱਧਰ ਵੀ
ਟੈਂ ਟੈਂ।
ਓਕੇ ਆ,
ਹੂੰ।
ਜਮਾ ਓਕੇ ਰਿਪੋਰਟਾਂ ਕਰਤੀਆਂ। ਲੈ ਆਹ ਜੂਗਾ ਫਰੰਟ ਪਾਸਾ, ਇਹ ਬਾਹਰਲਾ ਇਹ। ਆਹ ਦੇਖ ਲਓ, ਲੈ ਉਂਗਲ ਨਹੀਂ ਵਿੱਚ ਲੱਭਦੀ।
ਤੈਨੂੰ ਐ ਲੱਗਦਾ ਨਾ ਕਿ ਖਾਲੀ ਹੈ, ਜਾਲੀ ਲੱਗੀ ਹਾਏ।
ਹਾਂ,
ਲੈ ਆ ਰੱਬ।
ਇਹ ਤੇ ਵੀ ਦੇਖਣਾ ਹੋਰ
ਲਾ ਦਿੰਦੇ ਆਪਾਂ ਜਾਲੇ।
ਉਹ ਚਲਾ ਵੜਦੇ ਵੇ। ਲਓ ਜੀ, ਬਾਰੀਆਂ ਰੈਡੀਆਂ ਹੋ ਚੁੱਕੀਆਂ, ਬਾਈ ਨੂੰ ਦਿੰਦੇ ਆ ਪੈਸੇ। ਪੈਸੇ ਤੁਹਾਨੂੰ ਬਾਅਦ ਚ ਦੱਸਾਂਗੇ ਹਨਾ, ਜਦੋਂ ਖੁੱਡੇ ਖੜੇ ਰੈਡੀ ਹੋ ਗਏ, ਬਾਰੀਆਂ ਕਿੰਨੇ ਕੁ ਲੱਗਣੀਆਂ ਘਰੇ ਚੱਲ ਕੇ ਹਨਾ, ਨਾ ਇਹਨਾਂ ਨੂੰ ਰੰਗ ਕਰਾਂਗੇ ਆਪਾਂ। ਲਓ ਜੀ, ਕੰਮ ਨਿਬੇੜ ਲਿਆ, ਧੰਨਵਾਦ ਬਾਈ ਦਾ, ਪੈਸੇ ਪੂਸੇ ਦੇ ਤੇ ਆ। ਤੇ ਹੁਣ ਤੁਹਾਨੂੰ ਬਾਈ ਦੀ ਦੁਕਾਨ ਵੀ ਦਿਖਾ ਦਿੰਨੇ ਆ। ਜੇ ਕਿਸੇ ਨੇ ਆਹ ਕੰਮ ਕੁੰਮ ਭੱਠੀਆਂ ਪੁੱਠੀਆਂ ਦਾ ਜਾਂ ਸਟੋਪਾਂ ਜਾਂ ਆਹ ਸਪਰੇਅ ਪੰਪ ਜੇ ਲੈਣੇ ਲੂਣੇ ਹਨਾ, ਤੇ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਨੰਬਰ ਬੋਲ ਦੇ ਇੱਕ ਵਾਰੀ ਆਪਦਾ।
98036 98739 39।
98036 98739। ਠੀਕ ਹੈ ਜੀ, ਹੁਣ ਤੁਹਾਨੂੰ ਬਾਈ ਦਾ ਬੋਰਡ ਵੀ ਦਿਖਾ ਦਿੰਨੇ ਆ। ਇਹ ਆਹ ਲਓ ਜੀ, Vishwakarma gas and spray pump the okay ਰਿਪੋਰਟਾਂ। ਉਹ ਬਾਈ ਦਾ ਉਹ ਮੁਕੇਸ਼ ਕੁਮਾਰ ਨੰਬਰ ਵੀ ਆ, ਬਾਕੀ ਸਕਰੀਨਸ਼ਾਟ ਮਾਰ ਲਿਓ ਉਹ ਵੀਰਾ। ਚਲੋ ਜੀ, ਚੱਲ ਗਏ।
ਚਲੋ ਆ ਜਾਲੀ ਆ ਕੇ ਲੈ ਕੇ ਆਨੇ ਆ।
ਚਲੋ ਜੀ, ਜਾਲੀ ਜੁਲੀ ਬਾਅਦ ਚੱਕ ਕੇ ਲੈ ਜਾਂਦੇ। ਬਾਏ ਮਿੱਤਰੋ। ਲਓ ਜੀ, ਬਾਰੀਆਂ ਲੈ ਕੇ ਨਾ ਆਪਾਂ ਘਰੇ ਆ ਗਏ ਹਨਾ, ਤੇ ਹੁਣ ਕਰਦੇ ਇਹਨਾਂ ਨੂੰ ਰੰਗ, ਫਿਰ ਇਹਨਾਂ ਨੂੰ ਸ਼ਾਮੀ ਲਾਵਾਂਗੇ, ਉਹ ਸ਼ਾਰਟ ਸ਼ਾਰਟ ਪਾ ਦਾਂਗੇ ਹਨਾ, ਰੰਗ ਕਰ ਦੇਣੇ ਇਹਨਾਂ ਨੂੰ। ਰੇਗਮਾਰ ਸਾਰਾ ਸਮਾਨ ਆ ਵੀ ਲਿਆਂਦਾ ਪਿਆ, ਦਿਖਾ ਦੇ ਮਾੜਾ ਜਿਹਾ। ਪਾੜੀ ਦੇ ਲਿਫਾਫੇ ਨੂੰ।
ਲਿਫਾਫੇ ਦਾ ਆਪਾਂ ਚਾਰ ਪਾਉਣਾ।
ਹੋਰ ਆਹ ਰੇਗਮਾਰ, ਆਹ ਤਾਰਪੀਨ ਤੇਲ ਦੀ ਬੋਤਲ, ਆਹ ਰੰਗ ਆ ਤੋਦੇ ਰੰਗਾ, ਠੀਕ ਹੈ ਜੀ। ਤੇ ਮੇਰੀ ਕਿਹੜਾ ਸੁਣਦੀ ਆ ਫਿਰ।
ਚੱਲ।
ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਰੇਗਮਾਰ ਦੇ ਦੋ ਟੋਟੇ ਕਰਦੇ ਹਾਂ ਹਨਾ, ਤੇ ਇੱਕ ਦਿਨ ਉਨਾ ਬਾਈ ਮਾਰ ਦੂਗਾ ਕੈਮਰਾਮੈਨ। ਇਹੀ ਅੱਜ ਛੁੱਟੀ ਸੀਗੀ ਹਨਾ, ਮੈਂ ਕਿਹਾ ਵੀ ਲਾ ਦਈਏ। ਲੈ ਫੜ, ਆ ਲਓ, ਰੇਗਮਾਰ ਮਾਰ ਕੇ ਨਾ ਤੁਹਾਨੂੰ ਮਿਲਦੇ ਆ, ਦੋਨਾਂ ਤੇ ਲਿਸ਼ਕਾ ਦਿੰਨੇ ਆ।
ਲਓ ਜੀ, ਹੁਣ ਆਪਾਂ ਰੇਗਮਾਰ ਮਾਰਤਾ ਬਾਰੀਆਂ ਤੇ, ਤੇ ਹੁਣ ਇੱਧਰ ਪ੍ਰਭ ਬਾਈ ਘੋਲੀ ਦਾ ਰੰਗ। ਆਹ ਦੇਖੋ ਟੌਪ ਦਾ ਰੰਗ, ਦੱਸਿਓ ਮਾੜਾ ਕਮੈਂਟ ਕਰਕੇ ਫਿਰ। ਛਤਰੀਆਂ ਮੰਜੀਆਂ ਨੂੰ ਵੀ ਆਪਾਂ ਇਹੀ ਮਾਰਾਂਗੇ।
ਹਾਂ, ਜੇ ਬਚ ਗਿਆ ਤਾਂ ਮਾਰ ਦਾਂਗੇ।
ਹਾਂ,
ਪਿੱਛੇ ਰਸਤਾ ਆਪਾਂ ਢੱਕਣ ਲਾ ਦਈਏ ਇਹਦਾ,
ਲਾ ਦੋ। ਤੇਰ ਪੀਂਦਾ ਤਾਲ ਪੀਂਦਾ
ਤੇਲ ਪਾ ਦਿੰਨੇ ਵਿੱਚ,
ਤੇਰ ਪੀਂਦਾ।
ਤੇਲ ਪੀਣ ਦਾ ਤੇਲ ਪਾ ਦਿੰਨੇ। ਲਓ ਜੀ, ਬੋਰੀ ਆ ਗਈ।
ਚੱਕੋ ਜੀ, ਕਰਤਾ ਰੈਡੀ।
ਓਕੇ ਬਾਈ।
ਉਹ ਚਾਚੀ ਨਹੀਂ ਆਇਆ,
ਕਿਹਦੇ?
ਮਨਦੀਪ ਚਾਚੀ।
ਅੱਛਾ,
ਚੱਕੋ ਜੀ, ਹੁਣ ਕਰਨ ਲੱਗੇ ਆ। ਮੈਂ ਕਰਾਂ ਸ਼ੁਰੂਆਤ ਕਿ ਤੁਸੀਂ?
ਮੈਂ ਕਰਦਾ ਥੋੜਾ ਜਿਹਾ, ਬਾਅਦ ਚ ਆਪਾਂ ਫਿਰ ਕੈਮਰਾ ਆਫ ਕਰ ਲਾਂਗੇ ਹਨਾ।
ਚਲੋ ਜੀ,
ਇੱਕ ਵਾਰੀ ਨਵੇੜ ਹੀ ਦੇਵਾਂਗੇ ਥੋੜਾ, ਨਾਲ ਨੋਨਾ ਵੀ ਹੈਲਪ ਕਰਾ ਦੂਗਾ। ਸਤਨਾਮ ਵਾਹਿਗੁਰੂ। ਆਹ ਦੇਖੋ ਜੀ,
ਵਾਹਿਗੁਰੂ। ਇਹ ਡਬਲ ਕੋਟ ਵੱਜੂ ਜੀ।
ਡਬਲ ਕੋਟ ਹੋਊਗਾ ਨਾ ਇਹ, ਜੰਗ ਨਾ ਤਾਂ ਕਰਕੇ ਫਿਰ ਥੋੜੀ ਥੋੜੀ ਜੰਗ ਲੱਗੀ ਸੀ। ਬਾਕੀ ਕੈਮਰੇ ਦਾ ਵਧੀਆ ਹੀ ਆਉਂਦਾ ਹੋਣਾ।
ਮੈਂ ਕਹਿੰਦਾ ਤਾਰ ਪੀਣ ਬਾਹਰ, ਤਾਰ ਪੀਣ ਵੱਧ ਨਹੀਂ ਪਾਣੇ ਆਪਾਂ।
ਲੈ ਨਹੀਂ ਨਹੀਂ,
ਨਹੀਂ ਚਾ ਬਾਰੀ ਜਦੋਂ ਮੜੀ ਅੱਧੀ ਹੋ ਗਈ, ਆਪਾਂ ਦਿਖਾਉਂਦੇ ਬਾਰੀ ਰੁਕ ਜਾਓ।
ਓਕੇ ਓਕੇ। ਲਓ ਜੀ, ਬਾਰੀਆਂ ਨੂੰ ਕਰਤਾ ਰੰਗ, ਆਜੋ ਦਿਖਾ ਦਿੰਨੇ ਆ। ਚਾਹ ਦਾ ਬ੍ਰੇਕ ਲਿਆ ਸੀ ਅਸੀਂ। ਆਹ ਦੇਖ ਲਓ ਲੋਕ, ਆਹ ਬਾਰੀ ਪੁੱਠੀ ਪਈ, ਇਹਨੂੰ ਸਿੱਧੀ ਕਰਨ ਵਾਲਾ ਵਾ।
ਅੱਛਾ ਅੱਛਾ,
ਹਾਂ, ਉਹ ਵਾਲਾ ਪੱਲਾ ਇੱਧਰਲਾ ਵਾ, ਆਹ ਵਾਲਾ ਉੱਧਰਲਾ ਵਾ।
ਉਧਰ ਲੈ ਵਾ।
ਹਾਂ, ਆਹ ਖੁੱਡੇ ਦਾ
ਜਿਹੜਾ ਆਹ ਵਾਲਾ ਪੱਲਾ ਨਾ, ਇਹ ਇੱਧਰਲੀ ਬਾਰੀ ਦਾ ਤੇ ਆਹ ਵਾਲਾ ਬਾਰੀ ਇੱਧਰਲੀ ਲੱਗੀ।
ਇੱਧਰ।
ਚੈੱਕ ਕਰੋ ਖੁੱਡੇ।
ਹਾਂ, ਬਾਕੀ ਰੰਗ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਤੋਤੇ ਰੰਗਾ ਕਿੱਦਾਂ ਦਾ ਹਨਾ।
ਹਾਂ,
ਤੇ ਬਾਕੀ ਖੁੱਡੇ ਤੁਸੀਂ ਕਿਹਾ ਸੀ ਵੀਡੀਓ ਬਣਾ ਦਿਓ, ਆਹ ਦੇਖ ਲਓ, ਆਹ ਦੇਖ ਲਓ ਖੁੱਡੇ ਹਨਾ। ਉਹਨੇ ਮਾੜਾ ਅੰਦਰ ਜਾ ਕੇ ਦਿਖਾਇਆ ਯਾਰ। ਇਹ ਆਹ ਲੈ, ਆਹ ਦੇਖ ਲਓ ਖੁੱਡੇ, ਇਹ ਹੈਗੇ ਆ 6 ਫੁੱਟ ਉੱਚੇ। ਬਾਕੀ ਛੱਤ ਦੀ ਵੀਡੀਓ ਬਣਾਵਾਂਗੇ ਜੋ ਛੱਤ ਪਾਵਾਂਗੇ ਹਨਾ।
ਇੱਥੋਂ ਇਹ ਆਹ ਦੇਖੋ, ਚੈੱਕ ਕਰੋ।
ਤੇ ਇੱਕ ਬਾਈ ਨੇ ਕਿਹਾ ਸੀ, ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਫੀਡ ਕਿਹੜੀ ਦਿੰਦੇ? ਫੀਡ ਆਪਾਂ ਮੁਰਗਿਆਂ ਵਾਲੀ ਦਿੰਦੇ ਹੁੰਦੇ ਬੱਚਿਆਂ ਨੂੰ, ਜਿਹੜੀ ਗਰੋਥ ਵਾਲੀ ਹੁੰਦੀ ਆ, ਮੁਰਗਿਆਂ ਦੀ ਗਰੋਥ ਵਾਲੀ ਫੀਡ ਉਹ ਵਾਲੀ ਦਿੰਦੇ ਹੁੰਦੇ ਆ। ਤੇ ਬਾਕੀ ਹੋਰ ਬਾਈਆਂ ਦੇ ਵੀ ਕਮੈਂਟ ਆਏ, ਕਹਿੰਦੇ ਪਿੰਡ ਪਿੰਡ ਨਹੀਂ ਆਪਣਾ ਯਾਰ ਸ਼ਹਿਰ ਆ। ਤੇ ਉਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਿੱਦਣ ਆਪਣੇ 10K subscriber ਹੋ ਗਏ, ਉਦੋਂ ਸਾਰਾ ਆਪਾਂ ਭੇਤ ਖੋਲ ਦਾਂਗੇ, ਓਕੇ ਰਿਪੋਰਟਾਂ।
ਨਾਲੇ kabootar ਅੱਗੇ ਵੇ ਦੱਸਾਂ ਇਹ।
ਜਦੋਂ 10K ਹਾਂ ਹੋ ਗਏ ਹਾਂ, ਉਦੋਂ ਕਬੂਤਰਾਂ ਦੇ ਵੀ ਗਿਵ ਕੱਢਾਂਗੇ। ਜਲਦੀ ਜਲਦੀ ਆਪਣੇ 10K subscriber ਕਰ ਦਿਓ ਪੂਰੇ, ਤੇ ਉਦੋਂ ਬਾਅਦ ਚ ਆਪਾਂ ਕੱਢਾਂਗੇ ਕਬੂਤਰਾਂ ਦਾ ਗਿਵ ਅਵੇ, ਤੇ ਦੱਸਾਂਗੇ ਸ਼ਹਿਰ ਆਪਣਾ ਕਿਹੜਾ ਵਾ, ਪਿੰਡ ਨਹੀਂ ਆਪਣਾ ਹੈਗਾ ਸ਼ਹਿਰ, ਸਿਟੀ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਰੰਗ ਕਿੱਦਾਂ ਲੱਗਿਆ, ਵੀਡੀਓ ਨੂੰ ਕਰ ਲਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ ਵੀ ਸੋਹਣਿਓ।